ਅੱਜ ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਘਰੇਲੂ ਕੁੜੀਆਂ ਦੇ ਰਿਸ਼ਤੇ ਔਰ well settled N R I ਔਰ ਇੰਡੀਆ ਦੇ ਲੜਕਿਆਂ ਦੇ ਰਿਸ਼ਤੇ ਹੈ ਜੀ। ਸਾਰੇ ਰਿਸ਼ਤੇ ਨੰਬਰਾਂ ਸਮੇਤ ਹੈ ਜੀ। ਔਰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ tashan kaur ਜੀ। ਇੱਥੇ ਪਾਈ ਜਾਂਦੀ ਰਿਸ਼ਤੇ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਵਟਸਐਪ ਨੰਬਰ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ tashan kaur 'ਚ ਜੀ ਲੜਕਿਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਪਾਈ ਜਾਂਦੀ ਹੈ। ਔ- ਔਰ ਜੇਕਰ ਤੁਸੀਂ ਵੀ ਆਪਣੀ ਐਡ ਲਗਵਾਉਂਦੇ ਹੋ ਤਾਂ ਤੁਸੀਂ ਆਪਣੇ ਲਈ ਵਧੀਆ ਜੀਵਨ ਸਾਥੀ ਲੱਭ ਸਕਦੇ ਹੋ ਜੀ। ਜਿਹੜੇ ਵੀ ਚੈਨਲ ਤੇ ਨਵੇਂ ਹੈ, ਉਹ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ। ਜਦੋਂ ਵੀ ਲੇਟੈਸਟ ਵੀਡੀਓ ਆਵੇ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਮਿਲੇ, ਠੀਕ ਹੈ ਜੀ। ਔਰ ਵਾਹਿਗੁਰੂ, ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੁੰਦੀ ਹੈ। ਵਾਹਿਗੁਰੂ ਜੀ ਲਿਖਣਾ ਬਿਲਕੁਲ ਵੀ ਨਾ ਭੁੱਲਣਾ ਔਰ ਆਪਣੇ ਸ਼ਹਿਰ ਦਾ ਨਾਮ ਵੀ ਜ਼ਰੂਰ ਦੱਸਣਾ ਕਿ ਮੈਨੂੰ ਪਤਾ ਚੱਲੇ ਮੇਰੇ ਭੈਣ ਭਰਾ ਮੈਨੂੰ ਕਿਹੜੇ ਸ਼ਹਿਰ ਤੋਂ ਦੇਖਦੇ ਪਏ। ਔਰ ਜੇ ਵੀਡੀਓ ਲਾਈਕ ਮਤਲਬ ਪਸੰਦ ਆਉਂਦੀ ਪਈ ਹੈ ਤਾਂ ਵੀਰ ਵਾਹਿਗੁਰੂ ਜੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਤੁਹਾਡਾ ਇੱਕ ਲਾਈਕ ਮੈਨੂੰ ਮੋਟੀਵੇਟ ਕਰਦਾ ਜੀ।
ਪਹਿਲਾ ਰਿਸ਼ਤਾ ਲੜਕੀ ਦਾ ਜੀ, ਨਾਮ ਹਾਈਟ ਰੱਖਿਆ ਗਿਆ ਵਾ ਰਾਧਾ ਸੁਆਮੀ ਹੈ ਜੀ। ਉੱਨੀ ਸੌ ਚੁਰਾਨਵੇਂ ਦਾ ਜਨਮ, ਪੰਜ ਫੁੱਟ ਤਿੰਨ ਹਾਈਟ ਹੈ, ਬੀਕਾਮ ਐਮਕਾਮ ਕੀਤੀ ਹੈ। ਦੋ ਬ੍ਰਦਰ ਨੇ ਜੋ ਅਨਮੈਰਿਡ ਨੇ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਕਾਸਟ ਮਹਿਰਾ, ਏਰੀਆ ਲੁਧਿਆਣਾ ਜੀ। ਲੜਕਾ ਚਾਹੀਦਾ ਜੋ ਰਾਧਾ ਸੁਆਮੀ ਹੋਵੇ, ਉਹਨਾਂ ਨੂੰ ਪਹਿਲ ਹੈ ਜੀ ਔਰ ਪੰਜਾਬ ਵਿੱਚ ਮੈਰਿਜ ਕਰਨਗੇ। ਤੁਸੀਂ ਇਹਨਾਂ ਦਾ ਨੰਬਰ ਹੈ ਜੀ, ਇਹਨਾਂ ਦੇ ਨਾਲ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ।
ਇਹ ਜਿਹੜਾ ਰਿਸ਼ਤਾ ਹੈ ਜੀ ਬਿਜ਼ਨਸਮੈਨ ਜੱਟ ਸਿੱਖ ਦਾ ਜੀ। ਨਾਮ ਹਾਈਟ ਰੱਖਿਆ ਗਿਆ ਵਾ ਸਿੰਘ, ਉੱਨੀ ਸੌ ਤ੍ਰਿਆਨਵੇਂ ਦਾ ਜਨਮ, ਕਾਸਟ ਜੱਟ ਸਿੱਖ ਆਹਲੂਵਾਲੀਆ ਜੀ, ਏਰੀਆ ਮਲੋਟ, ਕੱਦ ਪੰਜ ਫੁੱਟ ਦਸ ਇੰਚ ਹੈ ਜੀ। ਸਟੱਡੀ ਇਹਨਾਂ ਨੇ plus two plus I T I diploma ਕੀਤਾ ਹੈ। ਕੰਮ ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਜੋ ਮੈਰਿਡ ਹੈ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਨੋ ਡਿਮਾਂਡਸ। ਇਹਨਾਂ ਦਾ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ। ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ well settled ਰਾਮਗੜ੍ਹੀਆ ਲੜਕੇ ਦਾ ਜੀ। ਨਾਮ ਸਿੰਘ ਧੀਮਾਨ ਹੈ ਜੀ, ਰਾਮਗੜ੍ਹੀਆ ਕਾਸਟ, ਉੱਨੀ ਸੌ ਬਾਨਵੇਂ ਦਾ ਜਨਮ, ਪੰਜ ਫੁੱਟ ਦਸ ਹਾਈਟ, ਪਲੱਸ ਟੂ ਪਾਸ ਹੈ ਜੀ। ਕੰਪਿਊਟਰ ਬੇਸਿਕ ਇਹਨਾਂ ਨੇ ਕੀਤਾ ਹੋਇਆ ਵਾ। ਔਰ ਜੋ ਇਹਨਾਂ ਦਾ ਵਰਕ ਹੈਗਾ ਜੀ, ਇਹਨਾਂ ਦਾ ਆਪਣਾ ਵਰਕਸ਼ਾਪ ਹੈਗੀ ਹੈ ਐਗਰੀਕਲਚਰ ਇੰਪਲੀਮੈਂਟ ਔਰ ਇਹਨਾਂ ਦਾ ਸ਼ੋਰੂਮ ਵੀ ਹੈ ਜੀ, showroom of garden tools and implements, area Malerkotla. Marital status ਇਹਨਾਂ ਦਾ ਡਿਵੋਰਸ ਹੋਇਆ ਪਿਆ ਜੀ, ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮਮੇਕਰ ਹੈ ਜੀ। ਛੇ ਭੈਣਾਂ ਜੋ ਮੈਰਿਡ ਨੇ ਔਰ ਵੈਲ ਸੈਟਲਡ ਨੇ। ਅ, ਲੜਕੀ ਚਾਹੀਦੀ ਹੈ ਜੀ ਗੁਰਸਿੱਖ ਹੋਵੇ, ਵਿਦਆਊਟ ਚਾਈਲਡ, ਅਗਰ ਡਿਵੋਰਸੀ ਲੜਕੀ ਜਾਂ ਵਿਡੋ ਹੈ ਤੇ ਵਿਦਆਊਟ ਚਾਈਲਡ ਹੋਵੇ ਔਰ ਪਿਓਰ ਵੈਸ਼ਨੂ ਗੁਰਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ। ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਰਾਮਗੜ੍ਹੀਆ ਲੜਕੇ ਦਾ ਜੋ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਜੀ ਲੁਧਿਆਣੇ ਦੇ ਵਿੱਚ। ਨਾਮ ਸਿੰਘ ਧੀਮਾਨ ਹੈਗੇ ਜੀ, ਰਾਮਗੜ੍ਹੀਆ ਕਾਸਟ, ਨੜਿੰਨਵੇਂ ਦਾ ਜਨਮ, ਪੰਜ ਫੁੱਟ ਸੱਤ ਹਾਈਟ ਹੈ ਜੀ, ਟੈਂਥ ਪਾਸ ਨੇ। ਇਲੈਕਟ੍ਰੀਸ਼ੀਅਨ ਦਾ ਇਹਨਾਂ ਦਾ ਕੰਮ ਹੈ ਜੀ ਔਰ ਮੈਰਿਟਲ ਸਟੇਟਸ ਡਿਵੋਰਸ ਹੋਇਆ ਪਿਆ।
ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਤਿੰਨ ਭੈਣਾਂ ਜੋ ਮੈਰਿਡ ਨੇ। ਲੜਕੀ ਚਾਹੀਦੀ ਹੈ ਜੋ ਡਿਵੋਰਸੀ ਹੋਵੇ ਜਾਂ ਵਿਡੋ ਹੋਵੇ, ਪਰ ਬਿਨਾਂ ਬੱਚੇ ਤੋਂ, ਠੀਕ ਹੈ ਜੀ। ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ, ਰਿਸ਼ਤਾ ਜੀ ਜੱਟ ਸਿੱਖ ਲੜਕੀ ਦਾ, ਨਾਮ ਕੌਰ, ਦੋ ਹਜ਼ਾਰ ਇੱਕ ਦਾ ਜਨਮ, ਪੰਜ ਫੁੱਟ ਹਾਈਟ ਹੈ ਜੀ, ਜੱਟ ਸਿੱਖ ਨੇ ਔਰ ਏਰੀਆ ਮਲੇਰਕੋਟਲਾ ਜੀ। ਸਟੱਡੀ ਗ੍ਰੈਜੂਏਸ਼ਨ ਹੈ ਬੇਟੀ ਦੀ, ਇੱਕ ਬ੍ਰਦਰ ਹੈ ਔਰ ਲੜਕਾ ਚਾਹੀਦਾ ਜੋ ਵਧੀਆ ਹੋਵੇ, ਪ੍ਰਾਈਵੇਟ ਜੋਬ ਕਰਦਾ ਹੋਵੇ ਜਾਂ ਬਿਜ਼ਨਸ ਕਰਦਾ ਹੋਵੇ ਜਾਂ ਸਰਕਾਰੀ ਨੌਕਰੀ, ਪਰ ਲੜਕੀ ਕੋਲ ਪੰਜ ਏਕੜ ਜ਼ਮੀਨ ਹੋਵੇ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਸਰਕਾਰੀ ਨੌਕਰੀ ਕਰਦੇ ਜੱਟ ਸਿੱਖ ਲੜਕੇ ਦਾ, ਨਾਮ ਸਿੰਘ, ਜੱਟ ਸਿੱਖ ਬਾਠ ਹੈ ਜੀ, ਜਨਮ ਨੜਿੰਨਵੇਂ ਦਾ, ਪੰਜ ਫੁੱਟ ਸੱਤ ਹਾਈਟ ਹੈ ਜੀ, ਪਲੱਸ ਟੂ ਪਾਸ, ਸਰਕਾਰੀ ਨੌਕਰੀ ਕਰਦੇ ਪਏ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਦੋ ਭੈਣਾਂ ਜੋ ਮੈਰਿਡ ਹੈ। ਏਰੀਆ ਜੀ ਤਰਨ ਤਾਰਨ, ਪਿੰਡ ਤੱਪਾ। ਲੜਕੀ ਚਾਹੀਦੀ ਜੀ ਵਧੀਆ ਹੋਵੇ, ਗਰੀਬ ਘਰ ਤੋਂ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ well settled ਪੰਡਿਤ ਲੜਕੇ ਦਾ ਜੀ, ਨਾਮ ਏ ਡੋਗਰਾ, ਕਾਸਟ ਪੰਡਿਤ, ਉੱਨੀ ਸੌ ਇਕਾਨਵੇਂ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ ਹੈ ਜੀ, ਜਲੰਧਰ ਦੇ ਰਹਿਣ ਵਾਲੇ ਨੇ। ਸਟੱਡੀ ਕੀਤੀ ਗ੍ਰੈਜੂਏਸ਼ਨ ਪਲੱਸ ਆਈਟੀਆਈ ਇਲੈਕਟ੍ਰੀਸਿਟੀ, ਠੀਕ ਹੈ ਜੀ। ਜੋਬ ਕਰਦੇ ਪਏ ਮੈਡੀਕਲ ਰਿਪਰੈਜ਼ੈਂਟੇਟਿਵ ਦੀ ਔਰ ਸਮਾਰਟ ਇਨਕਮ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਇੱਕ ਭੈਣ ਤੇ ਇੱਕ ਭਰਾ, ਦੋਨੋਂ ਮੈਰਿਡ ਹੈ ਜੀ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਘਰੇਲੂ ਹੋਵੇ, ਪੰਡਿਤ, ਰਾਜਪੂਤ, ਖੱਤਰੀ ਕਾਸਟ ਤੋਂ ਬਿਲੋਂਗ ਕਰਦੀ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਘਰੇਲੂ ਲੜਕੀ ਦਾ, ਨਾਮ ਆਰ ਸ਼ਰਮਾ, ਅੰਮ੍ਰਿਤਸਰ ਦੇ ਰਹਿਣ ਵਾਲੇ ਹੈ ਜੀ, ਉੱਨੀ ਸੌ ਤਿਰਾਸੀ ਦਾ ਜਨਮ, ਬੀਏ ਪਾਸ, ਡਿਵੋਰਸ ਹੋਇਆ ਪਿਆ ਪਿਆ ਕੋਈ ਬੇਬੀ ਨਹੀਂ ਹੈਗਾ। ਲੜਕਾ ਚਾਹੀਦਾ ਜੋ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ ਔਰ ਅੰਮ੍ਰਿਤਸਰ ਦੇ ਨੇੜੇ ਤੇੜੇ ਦਾ ਹੋਵੇ। ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਸੈਣੀ ਲੜਕੇ ਦਾ, ਲੜਕਾ ਵੈਸ਼ਨੋ, ਸਿੰਗਲ ਸਨ ਹੈ ਜੀ, ਇਕੱਲਾ ਇਕੱਲਾ ਲੜਕਾ, ਨਾਮ ਐਸ ਸਿੰਘ ਹੈ ਜੀ, ਕਾਸਟ ਸੈਣੀ, ਜਨਮ ਉੱਨੀ ਸੌ ਇਕਾਨਵੇਂ, ਪੰਜ ਫੁੱਟ ਪੰਜ ਬੱਚੇ ਦੀ ਹਾਈਟ ਹੈ, ਪਲੱਸ ਟੂ ਪਾਸ, ਕੰਮ ਹੈ ਜੀ ਡਰਾਈਵਿੰਗ ਕਰਦੇ ਹੈ ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ ਔਰ ਸਿੰਗਲ ਸਨ ਨੇ, ਮਤਲਬ ਨਾ ਕੋਈ ਭੈਣ ਨਾ ਕੋਈ ਭਰਾ। ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਵਧੀਆ ਹੋਵੇ, ਘਰੇਲੂ ਹੋਵੇ, ਵੈਸ਼ਨੋ ਹੋਵੇ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਸੱਤ ਕਿੱਲੇ ਜ਼ਮੀਨ ਵਾਲੇ ਲੜਕੇ ਦਾ ਜੀ, ਔਰ ਲੜਕੀ ਦਾ ਨਾਮ ਹੈ ਜੀ ਸਿੰਘ, ਕਾਸਟ ਜਨਰਲ, ਉੱਨੀ ਸੌ ਤਰਿਆਨਵੇਂ ਦਾ ਜਨਮ, ਪੰਜ ਫੁੱਟ ਅੱਠ ਹਾਈਟ ਹੈ ਜੀ, ਟੈਂਥ ਪਾਸ ਹੈ ਜੀ, ਏਰੀਆ ਪੱਟੀ, ਜ਼ਿਲ੍ਹਾ ਤਰਨਤਾਰਨ ਹੈ ਜੀ, ਕੰਮ ਐਗਰੀਕਲਚਰ ਦਾ ਹੈ। ਪਰਿਵਾਰ ਦੇ ਵਿੱਚ ਮਾਤਾ ਜੀ, ਦੋ ਭੈਣਾਂ ਜੋ ਮੈਰਿਡ ਨੇ। ਲੜਕੀ ਚਾਹੀਦੀ ਜੋ ਵਧੀਆ ਹੋਵੇ ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਐਡਵੋਕੇਟ well settled ਲੜਕੀ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਰਮਦਾਸੀਆ ਫੈਮਿਲੀ ਤੋਂ ਬਿਲੋਂਗ ਕਰਦੇ ਨੇ। ਉੱਨੀ ਸੌ ਚੁਰਾਨਵੇਂ ਦਾ ਜਨਮ, ਪੰਜ ਫੁੱਟ ਪੰਜ ਹਾਈਟ ਹੈ ਜੀ, B A plus L L B ਕੀਤੀ ਹੋਈ ਹੈ ਔਰ ਐਡਵੋਕੇਟ ਨੇ। ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਮਾਤਾ ਜੀ ਨਹੀਂ ਹਨ। ਦੋ ਭਰਾ, ਉਹਨਾਂ ਚੋਂ ਇੱਕ ਐਡਵੋਕੇਟ ਹੈ, ਇੱਕ ਸਿਸਟਰ ਹੈ ਜੋ ਮੈਰਿਡ ਹੈ ਔਰ ਡੈਂਟਿਸਟ ਹੈ। ਏਰੀਆ ਜੀ ਮੁਕੇਰੀਆਂ, ਹੁਸ਼ਿਆਰਪੁਰ। ਲੜਕੀ ਚਾਹੀਦੀ ਸੋਹਣੀ ਤੇ ਸੋਹਣੀ ਤੇ ਵਧੀਆ ਹੋਵੇ ਔਰ ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਜੱਟ ਸਿੱਖ ਲੜਕੀ ਦਾ, ਨਾਮ ਕੌਰ, ਜੱਟ ਸਿੱਖ, ਗੋਤ ਦਿਓਲ ਹੈ ਜੀ, ਡਿਵੋਰਸ ਹੋਇਆ ਪਿਆ ਵਾ। ਉੱਨੀ ਸੌ ਚੁਰਾਨਵੇਂ ਦਾ ਜਨਮ ਹੈ ਜੀ, ਪੰਜ ਫੁੱਟ ਤਿੰਨ ਹਾਈਟ ਹੈ, ਰੋਪੜ ਦੇ ਰਹਿਣ ਵਾਲੇ, ਪਿਤਾ ਜੀ ਰਿਟਾਇਰਡ, ਮਾਤਾ ਜੀ ਹੋਮ ਮੇਕਰ ਨੇ। ਇੱਕ ਬ੍ਰਦਰ ਹੈ ਜੋ ਨਿਊਜ਼ੀਲੈਂਡ ਸਿਟੀਜ਼ਨ ਹੈ ਔਰ ਇੱਕ ਸਿਸਟਰ ਹੈ ਜੋ ਆਸਟ੍ਰੇਲੀਆ ਦੀ ਸਿਟੀਜ਼ਨ ਹੈ। ਔਰ ਲੜਕੀ ਨੇ ਸਟੱਡੀ ਕੀਤੀ ਹੈ ਜੀ computer, I T I and D pharmacy and stitching course ਦਾ ਵੀ ਸਾਰਾ ਕੰਮ ਆਉਂਦਾ ਜੀ, ਠੀਕ ਹੈ ਜੀ, ਸਟਿਚਿੰਗ ਦਾ ਸਾਰਾ ਕੰਮ ਕਰ ਲੈਂਦੇ ਨੇ। ਔਰ ਲੜਕਾ ਚਾਹੀਦਾ ਜੀ ਜੋ ਵਧੀਆ ਹੋਵੇ, ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਇੰਡੀਆ ਔਰ ਫੋਰਨ ਵਾਲੇ ਸੰਪਰਕ ਕਰ ਸਕਦੇ ਆ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਬਿਜ਼ਨਸਮੈਨ ਕੈਨੇਡਾ ਮਲਟੀਪਲ ਵੀਜ਼ੇ ਵਾਲੇ ਲੜਕੇ ਦਾ ਜੀ, ਨਾਮ ਉੱਪਲ ਹੈ, ਸੋਰੀ, ਨਾਮ ਹਾਈਡ ਰੱਖਿਆ ਗਿਆ ਜੀ, ਕਾਸਟ ਉੱਪਲ ਖੱਤਰੀ ਹੈ ਜੀ, ਜਨਮ ਦੋ ਹਜ਼ਾਰ ਇੱਕ, ਕੱਦ ਹੈ ਜੀ ਪੰਜ ਫੁੱਟ ਅੱਠ ਇੰਚ, ਪਲੱਸ ਟੂ ਪਾਸ ਹੈ ਜੀ ਲੜਕਾ। ਬਿਜ਼ਨਸ ਹੈ ਜੀ ਉਹਨਾਂ ਦੀ ਰੈਡੀਮੇਡ ਦੀ ਸ਼ੋਪ ਹੈ, ਮਾਤਾ ਪਿਤਾ ਦੋਨੋਂ ਸ਼ਾਪਕੀਪਰ ਨੇ, ਭੈਣ ਕੈਨੇਡਾ ਸਿਟੀਜ਼ਨ ਹੈ ਔਰ ਇੱਕ ਬ੍ਰਦਰ ਹੈ ਜੋ ਕੈਨੇਡਾ ਦੇ ਵਿੱਚ ਸਟੱਡੀ ਵੀਜ਼ੇ ਤੇ ਹੈ, ਸਟੱਡੀ ਵੀਜ਼ੇ ਤੇ, ਠੀਕ ਹੈ ਜੀ। ਏਰੀਆ ਜੀ ਮੋਗਾ ਇਹਨਾਂ ਦਾ। ਪ੍ਰੈਫਰੈਂਸ ਲੜਕੇ ਨਾ ਸ਼ੋਰਟ ਟਾਈਮ ਡਿਵੋਰਸ ਹੋਇਆ ਪਿਆ, ਲੜਕੀ ਮੈਂਟਲੀ ਠੀਕ ਨਹੀਂ ਸੀ, ਇੱਕ ਮਹੀਨੇ ਬਾਅਦ ਹੀ ਇਹਨਾਂ ਦਾ ਡਿਵੋਰਸ ਹੋ ਗਿਆ ਸੀ। ਔਰ ਪ੍ਰੈਫਰੈਂਸ ਕਰਦੇ ਜੀ ਲੜਕੀ ਮਿਨ ਪਲੱਸ ਟੂ ਪਾਸ ਹੋਵੇ, ਜੱਟ ਸਿੱਖ ਪੰਡਿਤ ਅਰੋੜਾ ਬਾਨੀਆ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ, ਠੀਕ ਹੈ ਜੀ। ਚੁੰਨੀ ਚੜਾਵਾ ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।